ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਬਈ ਜੇ ਗੁਰੂ ਨਾਨਕ ਸਾਹਿਬ ਐਸ ਪੰਜ ਤੱਤਾਂ ਵਾਲੇ ਸਰੀਰ ਵਿੱਚ ਅੱਜ ਪ੍ਰਗਟ ਹੋ ਜਾਣ ਤੇ ਕੌਮ ਨੂੰ ਆਣ ਕੇ ਦੱਸਣ, ਲੋਕਾਂ ਨੂੰ ਆਣ ਕੇ ਕਹਿਣ ਵੀ ਮੈਂ ਹੀ ਗੁਰੂ ਨਾਨਕ ਹਾਂ, ਤੇ ਲੋਕ ਪਛਾਣ ਵੀ ਕਰ ਲੈਣ ਵੀ ਸੱਚਮੁੱਚ ਹੀ ਇਹ ਗੁਰੂ ਨਾਨਕ ਨੇ। ਪਰ ਹਸ਼ਰ ਪਤਾ ਕੀ ਹੋਏਗਾ? ਗੁਰੂ ਨਾਨਕ ਨੂੰ ਪੰਥ ਵਿੱਚੋਂ ਛੇਕਿਆ ਜਾਏਗਾ। ਔਰ ਛੇਕਣ ਵਾਲੇ ਕੌਣ ਹੋਣਗੇ? ਆਪਣੇ ਹੀ ਹੋਣਗੇ, ਜਥੇਦਾਰ ਸਾਹਿਬ ਹੀ ਹੋਣਗੇ। ਵਿਰੋਧਤਾ ਕਰਨ ਵਾਲੇ ਕੌਣ ਹੋਣਗੇ? ਆਪਣੇ ਹੀ ਹੋਣਗੇ, ਜਿਹੜੇ ਕਹਿੰਦੇ ਨੇ ਵੀ ਅਸੀਂ ਸੱਚੇ ਸਿੱਖ ਹਾਂ, ਉਹ ਹੀ ਹੋਣਗੇ। ਉਹਦਾ ਕਾਰਨ ਇਹ ਹੈ ਕਿਉਂਕਿ ਜਿਹੜੀ sikhi ਗੁਰੂ ਨਾਨਕ ਸਾਹਿਬ ਜੀ ਨੇ ਸਾਡੀ ਝੋਲੀ ਵਿੱਚ ਪਾਈ ਸੀ, ਉਹ ਤੇ ਟਾਵੀਂ ਟੱਲੀ ਨਜ਼ਰ ਆ ਰਹੀ ਹੈ, ਕਿਧਰੇ ਨਜ਼ਰ ਆਉਂਦੀ ਨਹੀਂ, ਨਾ ਘਰਾਂ ਦੇ ਅੰਦਰ ਤੇ ਨਾ ਗੁਰਦੁਆਰਿਆਂ ਦੇ ਅੰਦਰ। ਹਾਂ, sikhi ਹੈ, ਲੋਕਾਂ ਦੇ ਕੋਲ ਹੈ, ਪਰ ਮੈਂ ਕਹਿ ਰਿਹਾ ਘੱਟ ਨਜ਼ਰ ਆ ਰਹੀ ਹੈ। ਉਹਦੇ ਬਦਲ ਵਿੱਚ, ਉਹਦੇ ਵਿਰੋਧ ਵਿੱਚ ਜਿਨ੍ਹਾਂ ਗੱਲਾਂ ਤੋਂ ਗੁਰੂ ਨਾਨਕ ਸਾਹਿਬ ਜੀ ਨੇ ਰੋਕਿਆ ਸੀ, ਵਰਜਿਆ ਸੀ, ਉਹੀ ਗੱਲਾਂ ਮੁੜ ਦੁਬਾਰਾ ਸਾਡੇ ਵਿੱਚ ਨਜ਼ਰ ਆ ਰਹੀਆਂ ਨੇ, ਖਲੋਤੀਆਂ ਨਜ਼ਰ ਆ ਰਹੀਆਂ ਨੇ, ਅਸੀਂ ਉਹੀ ਕੁਝ ਕਰਦੇ ਨਜ਼ਰ ਆ ਰਹੇ ਹਾਂ। ਤੇ ਜਦੋਂ ਉਹ ਗੱਲਾਂ ਜਿਨ੍ਹਾਂ ਤੋਂ ਪਾਤਸ਼ਾਹ ਨੇ ਵਰਜਿਆ ਸੀ, ਅਸੀਂ ਉਹੀ ਕੁਝ ਕਰਦੇ ਨਜ਼ਰ ਆ ਰਹੇ ਹਾਂ, ਤੇ ਪਾਤਸ਼ਾਹ ਰੋਕਣਗੇ ਵੀ ਆਹ ਕੰਮ ਇਦਾਂ ਨਾ ਕਰ, ਆਹ ਕਰਮ ਕਾਂਡ ਨਾ ਕਰ, ਇਸ ਕੁਰਾਹ ਤੇ ਨਾ ਚੱਲ, ਤੇ ਉਹਦਾ ਹਸ਼ਰ ਕੀ ਹੋਏਗਾ? ਉਹ ਸਾਰੀ ਜਿਹੜੀ ਗੱਲਬਾਤ ਜਾਏਗੀ ਜਥੇਦਾਰਾਂ ਤੱਕ, ਤੇ ਜਥੇਦਾਰ ਕਹਿਣਗੇ ਇਹਨੂੰ ਸੱਦੋ, ਇਹਨੂੰ ਪੰਥ ਚੋਂ ਛੇਕੀਏ, ਔਰ ਬਲੇਮ ਲਾਉਣਗੇ ਗੁਰੂ ਨਾਨਕ ਹੈ ਹੀ ਨਹੀਂ, ਝੂਠ ਬੋਲਦਾ ਹੈ, ਬਹਿਰੂਪੀਆ ਹੈ, ਇਹ ਗੁਰੂ ਨਾਨਕ ਹੋ ਹੀ ਨਹੀਂ ਸਕਦਾ। ਕਿਉਂਕਿ ਜਿਸ ਰਾਹ ਤੇ ਗੁਰੂ ਤੋਰਨਾ ਚਾਹੁੰਦੇ ਸਨ, ਉਹ ਰਾਹ ਤੇ ਸਾਨੂੰ ਨਜ਼ਰ ਨਹੀਂ ਆ ਰਿਹਾ। gurbani ਵਿੱਚ ਉਹ ਸਭ ਸੱਚਾਈ ਪਈ ਹੈ, ਪਰ gurbani ਦੀ ਸੱਚਾਈ ਨੂੰ ਆਪਣੇ ਤੇ ਲਾਗੂ ਕੌਣ ਕਰਦਾ ਹੈ? ਜਾਂ ਤੇ ਮੰਨੀ ਜਾ ਰਹੀ ਹੈ ਪਖੰਡੀਆਂ ਦੀ ਗੱਲ, ਪਖੰਡੀ ਸਾਧਾਂ ਦੀ ਗੱਲ, ਤੇ ਜਾਂ ਮੰਨੀ ਜਾ ਰਹੀ ਹੈ ਰਾਜਨੀਤਿਕਾਂ ਦੀ ਗੱਲ। ਗੁਰੂ ਨਾਨਕ ਦੀ ਗੱਲ ਨੂੰ ਤੇ ਤਰਜੀਹ ਬੜੀ ਘੱਟ ਦਿੱਤੀ ਜਾ ਰਹੀ, ਮੰਨਿਆ ਬੜਾ ਘੱਟ ਜਾ ਰਿਹਾ। ਜਦੋਂ ਬਾਣੀ ਦੀ ਕਸਵੱਟੀ ਲਾਓਗੇ ਤੇ ਦਿਸੇਗਾ ਕਿ ਗੁਰੂ ਵਾਲੀ ਗੱਲ ਤੇ ਸਾਡੇ ਤੋਂ ਕੋਹਾਂ ਦੂਰ ਰਹਿ ਗਈ ਹੈ। ਗੁਰੂ ਵਾਲੀ ਜਿਹੜੀ ਸਿੱਖਿਆ ਹੈ, ਜਿਹੜੀ ਬਾਣੀ ਦੀ ਸਿੱਖਿਆ ਹੈ, ਉਹ ਸਾਡੇ ਤੋਂ ਬਹੁਤ ਦੂਰ ਰਹਿ ਗਈ ਹੈ। ਜਿਨ੍ਹਾਂ ਗੱਲਾਂ ਤੋਂ ਪਾਤਸ਼ਾਹ ਨੇ ਵਰਜਿਆ ਸੀ, ਉਹੀ ਗੱਲਾਂ ਸਾਡੇ ਵਿੱਚ ਨੇ। ਜਿਹੜਾ ਸਿਧਾਂਤ ਦਿੱਤਾ ਸੀ, ਉਹ ਸਿਧਾਂਤ ਨੇੜੇ ਤੇੜੇ ਨਹੀਂ। ਇੱਥੇ ਮੈਨੂੰ ਇੱਕ ਛੋਟੀ ਜਿਹੀ ਗੱਲ ਚੇਤੇ ਆ ਗਈ। ਕਹਿੰਦੇ ਨੇ ਵੀ ਕਿਸੇ ਨੇ ਆਪਣੀ ਉਂਗਲੀ ਦਾ ਇਸ਼ਾਰਾ ਕਰਕੇ ਰਾਤ ਦੇ ਸਮੇਂ ਨਾ ਚੰਦਰਮਾ ਵਿਖਾਇਆ ਵੀ ਉਹ ਵੇਖ, ਆਕਾਸ਼ ਦੇ ਅੰਦਰ ਨਾ ਗੋਲ ਚੰਦਰਮਾ ਚਮਕਦਾ ਦਿਸ ਰਿਹਾ ਹੈ ਨਾ, ਨਜ਼ਰ ਆ ਰਿਹਾ ਹੈ ਨਾ। ਕਹਿੰਦੇ ਨੇ ਵੇਖਣਾ ਸੀ ਚੰਦਰਮਾ ਤੇ ਲੋਕਾਂ ਨੇ ਉਹ ਚੰਦਰਮਾ ਵਿਖਾਉਣ ਵਾਲੀ ਉਂਗਲੀ ਦੀ ਪੂਜਾ ਕਰ ਲਈ, ਪੂਜਾ ਸ਼ੁਰੂ ਕਰ ਦਿੱਤੀ। ਹੁਣ ਸਾਡਾ ਹਾਲ ਕੀ ਹੈ? ਵੇਖਣਾ ਸੀ ਗੁਰੂ ਨਾਨਕ ਨੂੰ, ਵੇਖਣਾ ਸੀ ਗੁਰੂ ਨਾਨਕ ਦੇ ਸਿਧਾਂਤ ਨੂੰ, ਉਹਦੀ ਬਾਣੀ ਨੂੰ, ਪਰ ਜਿਹੜੇ ਵਿਚਕਾਰ ਉਂਗਲੀ ਖੜੀ ਕਰਕੇ ਵਿਖਾਉਣ ਵਾਲੇ ਸਨ ਨਾ, ਉਹਨਾਂ ਦੀ ਉਂਗਲੀ ਗੁਰੂ ਨਾਨਕ ਦੀ ਤਰਫ ਨਾ ਰਹਿ ਕੇ ਪਖੰਡੀ ਸਾਧਾਂ ਦੀ ਤਰਫ ਚਲੀ ਗਈ।
ਉਂਗਲੀ ਜਾਣੀ ਸੀ ਉਹਨਾਂ ਦੀ ਗੁਰੂ ਵੱਲ, ਤੇ ਉਂਗਲੀ ਚਲੀ ਕਿੱਧਰ ਗਈ? ਪਖੰਡੀ ਸਾਧਾਂ ਵੱਲ। ਹੁਣ ਕੀ ਚੱਲ ਰਿਹਾ ਹੈ? ਉਸ ਉਂਗਲੀ ਦੀ ਮਦਦ ਦੇ ਨਾਲ ਤੁਸੀਂ ਪਖੰਡ ਦੀ ਪੂਜਾ ਕਰ ਰਹੇ ਹੋ, ਚੰਦਰਮਾ ਦੀ ਪੂਜਾ ਨਹੀਂ ਕਰ ਰਹੇ। ਉਂਗਲੀ ਦੇ ਇਸ਼ਾਰੇ ਨੂੰ ਵੇਖ ਰਹੇ ਹੋ ਤੇ ਉਂਗਲੀ ਜਾ ਰਹੀ ਹੈ ਪਖੰਡੀਆਂ ਵੱਲ, ਉਂਗਲੀ ਜਾ ਰਹੀ ਹੈ ਸਾਧਾਂ ਵੱਲ, ਉਂਗਲੀ ਜਾ ਰਹੀ ਹੈ ਡੇਰੇਦਾਰਾਂ ਵੱਲ। ਤੇ ਤੁਹਾਡੇ ਵਾਸਤੇ ਗੁਰੂ ਵੀ ਉਹ ਬਣ ਗਏ, ਸਭ ਕੁਝ ਉਹ ਬਣ ਗਏ, ਸਮਾਜ ਸੁਧਾਰਕ ਵੀ ਉਹ ਬਣ ਗਏ, ਤੇ ਗੁਰੂ ਵਿਚਾਰਾ ਬਣ ਗਿਆ ਤੇ ਗੁਰੂ ਪਾਸੇ ਰਹਿ ਗਿਆ। ਅੱਜ ਗੁਰਦੁਆਰਿਆਂ ਦੇ ਅੰਦਰ ਵੀ ਬਹੁਤਿਆਂ ਥਾਵਾਂ ਦੇ ਉੱਤੇ ਕਰਮਕਾਂਡ ਹੀ ਚੱਲ ਰਿਹਾ ਹੈ। ਅਖੰਡ ਪਾਠ ਕਰਨਾ ਵੀ ਕਰਮਕਾਂਡ ਹੈ। ਮੈਂ ਇੱਕ ਵੀਡੀਓ ਪਾ ਬੈਠਾ, ਅਖੰਡ ਪਾਠ ਇੱਕ ਵਪਾਰ ਹੈ, ਉਸ ਵੀਡੀਓ ਦਾ ਨਾਂ ਇਹ ਹੈ, ਸੁਣ ਲਿਓ, YouTube ਤੇ ਪਈ ਹੋਏਗੀ। ਅਖੰਡ ਪਾਠ ਕਰਨਾ ਵੀ ਕਰਮਕਾਂਡ ਬਣ ਗਿਆ। ਹੁਣ ਤੁਹਾਡੇ ਮਨਾਂ ਦੇ ਵਿੱਚ ਸੱਟ ਤੇ ਲੱਗੇਗੀ, ਵੇਖੋ ਜੀ ਅਖੰਡ ਪਾਠ ਤੇ ਉਂਗਲੀ ਚੁੱਕੀ ਜਾ ਰਹੀ ਹੈ, ਇਹ ਨਾਸਤਿਕ ਬੰਦੇ ਨੇ, ਕਾਮਰੇਡ ਬੰਦੇ ਨੇ, ਜੋ ਮਰਜ਼ੀ ਕਹਿਣਾ ਹੈ ਕਹਿ ਲਿਓ, ਪਰ ਗੱਲ ਨੂੰ ਸੁਣ ਲਿਓ। ਜਪਜੀ ਸਾਹਿਬ ਦਾ ਪਾਠ ਪੂਰਾ ਨਹੀਂ ਹੁੰਦਾ, ਤੁਸੀਂ ਉੱਠ ਕੇ ਬਾਹਰ ਨੂੰ ਭੱਜ ਜਾਂਦੇ ਹੋ। 3 ਦਿਨ ਲਗਾਤਾਰ ਤੁਸੀਂ ਲੰਗਰ ਹਾਲ ਦੇ ਅੰਦਰ ਧਮਚੜਾਂ ਪਾਉਂਦੇ ਹੋ, ਬਾਹਰ ਰਹਿੰਦੇ ਹੋ। ਨਾ ਤੁਹਾਨੂੰ ਇਹ ਪਤਾ ਹੈ ਪਹਿਲਾ ਹੁਕਮਨਾਮਾ ਕਿਹੜਾ ਆਇਆ ਸੀ ਤੇ ਨਾ ਤੁਹਾਨੂੰ ਇਹ ਪਤਾ ਹੈ ਅਖੀਰ ਤੇ ਹੁਕਮਨਾਮਾ ਕਿਹੜਾ ਆਇਆ ਸੀ। ਅਖੀਰਲੇ ਦਿਨ ਪਤਾ ਸਾਡੇ ਗ੍ਰੰਥੀ ਸਿੰਘਾਂ ਨੂੰ ਵੀ ਹੈ, ਪਾਠੀਆਂ ਨੂੰ ਵੀ ਹੈ ਵੀ ਇਹ ਚੰਗਾ ਹੀ ਹੈ, ਕੋਲ ਨਹੀਂ ਰਹਿੰਦੇ, ਅਸੀਂ ਗੁਣ-ਗੁਣ ਕਰਕੇ ਕਰੀ ਜਾਵਾਂਗੇ। ਉਹਨਾਂ ਨੂੰ ਵੀ ਪਤਾ ਹੈ ਕਰਾਉਣ ਵਾਲੇ ਵੀ ਇਹੋ ਜਿਹੇ, ਕਰਨ ਵਾਲੇ ਵੀ ਇਹੋ ਜਿਹੇ, ਰਲ ਮਿਲ ਕੇ ਝੁੱਗਾ ਉੱਜੜ ਰਿਹਾ ਹੈ। ਖੈਰ, ਜੋ ਮੈਂ ਗੱਲ ਕਰ ਰਿਹਾ ਸਾਂ, ਅਖੀਰਲੇ ਦਿਨ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ 9ਵੇਂ ਮਹੱਲੇ ਵਾਲੇ ਸ਼ਲੋਕ ਪੜ੍ਹਨੇ ਹੁੰਦੇ ਨਾ, ਤੇ ਗ੍ਰੰਥੀ ਘਰ ਵਾਲਿਆਂ ਨੂੰ ਲੱਭ ਲੱਭ ਕੇ ਲਿਆਉਂਦਾ, ਆ ਜਾਓ ਜੀ, ਸ਼ਲੋਕਾਂ ਦਾ ਸਮਾਂ ਹੋ ਗਿਆ, ਸ਼ਲੋਕਾਂ ਦਾ ਟਾਈਮ ਹੋ ਗਿਆ। ਤੇ ਬੜੀ ਨਿਰਮਾਨਤਾ ਵਿੱਚ ਲੋਕ ਕੋਲ ਆਣ ਕੇ ਬਹਿ ਜਾਂਦੇ ਵੀ ਸਾਰੀ ਸ਼ਰਧਾ ਇਹਨਾਂ ਵਿੱਚ। ਇੱਕ ਦੁੱਕੇ ਦਾ ਤੁਸੀਂ ਲਾਭ ਅਖੰਡ ਪਾਠ ਤੋਂ 3 ਦਿਨ ਨਹੀਂ ਲਿਆ। ਕਿਸੇ ਨੇ ਬਹਿ ਕੇ ਸੁਣਿਆ? ਕਿਸੇ ਨੇ ਬਹਿ ਕੇ ਕੋਈ ਮੰਨਿਆ? ਜਾਂ ਕੋਈ ਬਾਂਹ ਖੜੀ ਕਰਕੇ ਦੱਸੋ ਵੀ ਮੈਂ ਅਖੰਡ ਪਾਠ ਸਾਹਿਬ ਕਰਾਇਆ ਸੀ, ਮੈਂ ਰੋਜ਼ ਇੰਨਾ ਸਮਾਂ ਕੋਲ ਬਹਿੰਦਾ ਸੀ, ਕੇਵਲ ਪਾਠੀ ਦੀ ਰਖਵਾਲੀ ਕਰਨ ਵਾਸਤੇ ਨਹੀਂ ਵੀ ਪਾਠੀ ਹੂੰਗਦਾ ਹੈ ਜਾਂ ਸੌਂਦਾ ਹੈ ਜਾਂ ਨਹੀਂ, ਮੈਂ ਸੁਣਨ ਵਾਸਤੇ ਕੋਲ ਬਹਿੰਦਾ ਸੀ। ਸੁਣਾਉਣ ਵਾਲੇ ਨੇ ਚੰਗੇ ਲਹਿਜੇ ਵਿੱਚ ਮੈਨੂੰ ਸੁਣਾਇਆ, ਮੇਰੇ ਕੰਨਾਂ ਵਿੱਚ ਪਾਇਆ ਤੇ ਆਹ ਆ ਨੁਕਤੇ ਮੈਂ ਕਾਗਜ਼ ਦੇ ਉੱਤੇ ਨੋਟ ਕਰਦਾ ਰਿਹਾ। ਪਾਤਸ਼ਾਹ ਨੇ ਕਿਹਾ ਸੀ ਚੁਗਲੀ ਨਹੀਂ ਕਰਨੀ, ਨਿੰਦਾ ਨਹੀਂ ਕਰਨੀ, ਈਰਖਾ ਨਹੀਂ ਕਰਨੀ, ਠੱਗੀ ਨਹੀਂ ਮਾਰਨੀ, ਬੇਈਮਾਨੀ ਨਹੀਂ ਕਰਨੀ। ਕੋਈ ਨੁਕਤਾ ਨੋਟ ਕੀਤਾ? ਅਮੀਰਾਂ ਦੀਆਂ ਤੇ ਲੜੀਆਂ ਚੱਲਦੀਆਂ ਨੇ ਅਖੰਡ ਪਾਠਾਂ ਦੀਆਂ, ਤੇ ਜਿੱਦਣ ਅਖੰਡ ਪਾਠ ਦਾ ਭੋਗ ਪੈਣਾ ਹੁੰਦਾ ਜਾਂ ਉਦੋਂ ਆ ਜਾਣਗੇ ਤੇ ਜਾਂ ਫੋਨ ਕਰ ਦੇਣਗੇ, ਅੱਛਾ ਜੀ ਮੈਨੂੰ ਹੁਕਮਨਾਮਾ ਫੋਨ ਤੇ ਸੁਣਾ ਦਿਓ ਜਾਂ ਭੇਜ ਦਿਓ, ਮੈਂ ਸੁਣ ਲਵਾਂਗਾ। ਹੁਣ ਇਹ ਕਰਮਕਾਂਡ ਨਹੀਂ ਤੇ ਹੋਰ ਕੀ ਬਣ ਗਿਆ? ਅਖੰਡ ਪਾਠ ਕਰਨਾ ਇੱਕ ਕਰਮਕਾਂਡ ਬਣ ਗਿਆ, ਨਾਰੀਅਲ, ਕੁੰਭ ਸਭ ਕਰਮਕਾਂਡ ਬਣ ਗਿਆ। ਤੁਹਾਡੀ ਪੂਜਾ ਵੀ ਕਰਮਕਾਂਡ ਬਣ ਕੇ ਰਹਿ ਗਈ। ਸ਼ਰਧਾ ਥੋੜੀ ਹੈ ਮਨ ਦੇ ਅੰਦਰ, ਵਿਸ਼ਵਾਸ ਥੋੜਾ ਜਿਹਦੀ ਪੂਜਾ ਕਰ ਰਹੇ ਹੋ, ਉਹਦੇ ਉੱਤੇ ਭਰੋਸਾ ਥੋੜਾ ਹੀ ਹੈ ਜਿਹਨੂੰ ਨਮਸਕਾਰ ਕਰ ਰਹੇ ਹੋ, ਮੱਥਾ ਟੇਕ ਰਹੇ ਹੋ। ਬਸ ਇੱਕ ਚਲਦੀ ਰੀਤੀ ਦੇ ਮੁਤਾਬਕ ਆਏ, ਮੱਥਾ ਟੇਕਿਆ, ਬਹਿ ਗਏ, ਪ੍ਰਸ਼ਾਦ ਲਿਆ, ਚਲੇ ਗਏ, ਲੰਗਰ ਛਕਿਆ, ਚਲੇ ਗਏ। ਗੁਰਦੁਆਰੇ ਆਏ ਹਾਂ ਜੀ, ਗੁਰੂ ਕਾ ਲੰਗਰ ਜ਼ਰੂਰ ਮੂੰਹ ਪੈਣਾ ਚਾਹੀਦਾ, ਗੁਰੂ ਕਾ ਲੰਗਰ ਜ਼ਰੂਰ ਮੂੰਹ ਪੈਣਾ ਚਾਹੀਦਾ। ਬਾਣੀ ਮਨ ਦੇ ਮੂੰਹ ਵਿੱਚ ਨਹੀਂ ਪੈਣੀ ਚਾਹੀਦੀ।
ਉਹਨੂੰ ਨਾਲ ਲੈ ਕੇ ਕਦੀ ਗਏ ਹੋ ਕਿ ਨਹੀਂ ਗਏ? ਲੰਗਰ ਤੇ ਲੈ ਜਾਂਦੇ ਹੋ, ਵੇਖੋ ਜੀ ਮੇਰੇ ਘਰ ਫਲਾਣਾ ਦੋ ਮੈਂਬਰ ਰਹਿ ਗਏ ਨੇ, ਉਹ ਆਂਹਦੇ ਸੀ ਗੁਰੂ ਕਾ ਲੰਗਰ ਲਈ ਆਇਓ, ਮੂੰਹ ਪਾਵਾਂਗੇ। ਪਰ ਗੁਰੂ ਕੀ ਬਾਣੀ ਕਿਹਨੇ ਮੂੰਹ ਪਾਉਣੀ ਸੀ, ਮਨ ਵਿੱਚ ਕਿਹਨੇ ਵਸਾਉਣੀ ਸੀ, ਉਧਰ ਧਿਆਨ ਹੀ ਨਹੀਂ ਗਿਆ। ਤਾਂ ਮੈਂ ਤਾਂ ਕਹਿਣਾ ਵੀ ਇਹ ਸਭ ਕੁਝ ਕਰਮਕਾਂਡ ਬਣ ਕੇ ਰਹਿ ਗਿਆ। ਆਰਤੀਆਂ ਕਰਨੀਆਂ, ਤੀਰਥਾਂ ਤੇ ਨਹਾਉਣਾ, ਸੂਤਕ ਪਾਤਕ ਨੂੰ ਮੰਨਣਾ, ਇਹ ਸਾਰੀਆਂ ਗੱਲਾਂ ਸਾਡੇ ਵਿੱਚ ਮੁੜ ਦੁਬਾਰਾ ਸੁਰਜੀਤ ਨਹੀਂ ਹੋ ਰਹੀਆਂ। ਤੇ ਜਦੋਂ ਗੁਰੂ ਨਾਨਕ ਸਾਹਿਬ ਜੀ ਰੋਕਣਗੇ ਵੀ ਮੈਂ ਕਦੋਂ ਕਿਹਾ ਸੀ ਆਰਤੀਆਂ ਕਰੋ, ਮੈਂ ਤੇ ਆਰਤੀ ਦਾ ਸ਼ਬਦ ਉਚਾਰ ਕੇ ਤੁਹਾਡੇ ਪੱਲੇ ਪਾ ਕੇ ਗਿਆ, ਤੁਹਾਡੀ ਝੋਲੀ ਪਾ ਕੇ ਗਿਆ, ਤੁਸੀਂ ਦੰਦੀਆਂ ਚੜਾਉਣ ਵਾਲਾ ਕੰਮ ਕਰ ਰਹੇ ਹੋ, ਮੈਂ ਰੋਕਿਆ ਸੀ, ਤੁਸੀਂ ਕਰ ਰਹੇ ਹੋ। ਮੈਂ ਕਦੋਂ ਕਿਹਾ ਸੀ ਤੀਰਥਾਂ ਤੇ ਨਹਾਉਣਾ ਹੈ? ਮੈਂ ਤੇ ਆਲੋਚਨਾ ਕਰਦਾ ਰਿਹਾ, ਮੈਂ ਤੇ ਆਲੋਚਨਾ ਕਰਦਾ ਰਿਹਾ ਸੂਤਕ ਪਾਤਕ ਦੀ, ਤੁਸੀਂ ਸਾਰੇ ਉਹ ਕੰਮ ਕਰ ਰਹੇ ਹੋ। ਤੇ ਜਦੋਂ ਗੁਰੂ ਜੀ ਰੋਕਣਗੇ, ਤੁਹਾਨੂੰ ਚੰਗੇ ਨਹੀਂ ਲੱਗਣਗੇ, ਤੁਹਾਡੀ ਸ਼ਿਕਾਇਤ ਜਾਏਗੀ ਜਥੇਦਾਰਾਂ ਕੋਲ, ਤੇ ਜਥੇਦਾਰ ਆਪ ਸਾਧਾਂ ਦੀ ਡਫਲੀ ਦੇ ਮੁਰੀਦ ਨੇ, ਉਹਨਾਂ ਨੇ ਸੱਦ ਕੇ ਤੇ ਉਹਨਾਂ ਆਖਣਾ ਗੁਰੂ ਨਾਨਕ ਨੂੰ ਪੰਥ ਚੋਂ ਛੇਕੋ ਪਹਿਲਾਂ ਤੇ। ਔਰ ਇਹੀ ਕੁਝ ਹੋ ਰਿਹਾ ਹੈ, ਜਿਹੜੇ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ ਨੇ ਉਹ ਪੰਥ ਚੋਂ ਛੇਕੇ ਜਾ ਰਹੇ ਨੇ, ਤੇ ਜਿਹੜੇ ਝੂਠ ਦੀ ਹਾਮੀ ਭਰਨ ਵਾਲੇ ਨੇ ਉਹਨਾਂ ਨਾਲ ਗਲਵੱਕੜੀਆਂ ਦੀ ਸਾਂਝ ਚੱਲਦੀ ਹੈ। ਖੈਰ, ਤੁਸੀਂ ਵਰਤ ਰੱਖ ਰਹੇ ਹੋ, ਤੁਸੀਂ ਨੰਗੇ ਰਹਿ ਰਹੇ ਹੋ, ਤੁਸੀਂ ਖਾਸ ਕਿਸਮ ਦੇ ਕੱਪੜੇ ਪਾ ਰਹੇ ਹੋ, ਖਾਸ ਰੰਗ ਆਪਣੇ ਚੁਣ ਲਏ ਨੇ, ਵਰ ਸਰਾਪ ਦੇ ਅੰਦਰ ਵਿਸ਼ਵਾਸ ਰੱਖ ਰਹੇ ਹੋ, ਤੇ ਗੁਰੂ ਜਦੋਂ ਰੋਕਣਗੇ ਤੇ ਗੁਰੂ ਤੁਹਾਨੂੰ ਚੰਗੇ ਨਹੀਂ ਲੱਗਣਗੇ, ਉਹਨਾਂ ਨੂੰ ਪੰਥ ਚੋਂ ਛੇਕੋਗੇ ਜਾਂ ਛਕਵਾਉਣ ਦਾ ਕੰਮ ਕਰੋਗੇ। ਮੈਂ ਇੱਕ ਹੋਰ ਗੱਲ ਕਰਾਂ, ਹਾਜ਼ਮਾ ਥੋੜਾ ਜਿਹਾ ਖੁੱਲਾ ਕਰਕੇ, ਸੋਚ ਖੁੱਲੀ ਕਰਕੇ ਸੁਣ ਲਿਓ। ਤੁਹਾਡੀ ਅਰਦਾਸ ਕਰਾਉਣੀ ਵੀ ਕਰਮਕਾਂਡ ਬਣ ਕੇ ਰਹਿ ਗਈ। ਖੁਦ ਕਰੋ, ਜਿਹਨੂੰ ਭੁੱਖ ਹੁੰਦੀ ਹੈ ਉਹਨੂੰ ਪਤਾ ਹੈ ਭੁੱਖ ਦੀ ਕੀਮਤ ਕੀ ਹੈ, ਦੂਜੇ ਨੂੰ ਨਹੀਂ ਪਤਾ। ਪਰ ਸਾਡਾ ਅਖੰਡ ਪਾਠ ਦੂਜਾ ਕਰੇ, ਬਾਣੀ ਦੂਜਾ ਪੜ੍ਹੇ, ਅਰਦਾਸ ਦੂਜਾ ਪੜ੍ਹੇ, ਸਾਰੇ ਕੰਮ ਦੂਜਾ ਕਰੇ ਤੇ ਲਾਭ ਮੈਨੂੰ ਮਿਲ ਜਾਏ, ਤੇ ਬਾਅਦ ਚ ਕਹਿਣਾ ਵੇਖੋ ਜੀ ਕੋਈ ਫਰਕ ਤੇ ਪਿਆ ਨਹੀਂ। ਕਿਵੇਂ ਪਏ? ਤੁਸੀਂ ਖੁਦ ਕਰਦੇ ਹੀ ਨਹੀਂ ਹੋ। ਇਹਨਾਂ ਗੱਲਾਂ ਨੂੰ ਬੜੋਤਰੀ ਦੇ ਰਹੇ ਨੇ ਪਖੰਡੀ ਸਾਧ। ਕਿਉਂ? ਕਿਉਂਕਿ ਉਹਨਾਂ ਦੇ ਡੇਰੇ ਚੱਲਣਗੇ। 51,000 ਲੱਖ ਰੁਪਈਆ ਉਹਨਾਂ ਨੇ ਲੈਣਾ ਹੈ, ਪਾਠੀਆਂ ਨੂੰ ਉਹ 5-7 ਹਜ਼ਾਰ ਦੇਣਾ ਹੈ, ਉਹਨਾਂ ਦਾ ਆਪਣਾ ਹਲਵਾ ਮੰਡਾ ਚੱਲਦਾ, ਉਹਨਾਂ ਦੀਆਂ ਜੇਬਾਂ ਭਰਦੀਆਂ ਨੇ, ਲਗਜ਼ਰੀ ਕਾਰਾਂ ਹੁੰਦੀਆਂ ਨੇ, ਚੰਗੇ ਉਹਨਾਂ ਦੇ ਡੇਰੇ ਬਣਦੇ ਨੇ, ਠਾਠ ਬਣਦੇ ਨੇ, ਤੇ ਫਿਰ ਉਹ ਕਿਉਂ ਰੋਕਣਗੇ? ਇਸ ਗੱਲ ਨੂੰ ਉਹ ਬੜੋਤਰੀ ਦਿੰਦੇ ਨੇ, ਲੜੀਆਂ ਚੱਲਦੀਆਂ ਨੇ। ਤੇ ਤੁਸੀਂ ਕਹੀ ਜਾ ਰਹੇ ਹੋ ਮੈਂ ਜੇ ਹਰ ਸਾਲ ਫਲਾਣੇ ਡੇਰੇ ਤੇ ਅਖੰਡ ਪਾਠ ਕਰਵਾ ਲੈਣਾ, ਤੁਹਾਨੂੰ ਲੱਗਦਾ ਵੀ ਮੈਂ ਕਰਵਾ ਲਿਆ ਤੇ gurmat ਨੂੰ ਪਾਲ ਲਿਆ। ਤੁਸੀਂ ਗੁਰੂ ਨਾਨਕ ਦੇ ਵਿਰੋਧੀ ਧਿਰ ਦੇ ਨਾਲ ਸ਼ਾਮਲ ਹੋ, ਤੁਸੀਂ ਗੁਰੂ ਨਾਨਕ ਦੇ ਵਿਰੋਧੀ ਬਣ ਕੇ ਚੱਲ ਰਹੇ ਹੋ, ਗੁਰੂ ਨਾਨਕ ਦੇ ਉਲਟ ਦਿਸ਼ਾ ਨੂੰ ਜਾ ਰਹੇ ਹੋ। ਤੇ ਜੇ ਕਿਧਰੇ ਦੋ ਟੀਮਾਂ ਹੋਣ ਨਾ ਪਿੰਡ ਦੇ ਅੰਦਰ, ਪਰੇ ਪੰਚਾਇਤ ਹੋਵੇ, ਤੇ ਜਿਹੜੇ ਪਾਸੇ ਪਿਓ ਹੋਵੇ, ਪੁੱਤ ਦੂਸਰੇ ਪਾਸੇ ਹੋਵੇ ਪਿਓ ਦਾ ਵਿਰੋਧੀ ਬਣ ਕੇ, ਤੇ ਪਿਓ ਹੋਵੇ ਵੀ ਚੰਗਾ, ਸਿਆਣਾ, ਸਮਝਦਾਰ, ਤੇ ਉਸ ਪੁੱਤ ਨੂੰ ਕਮਲਾ ਕਹੋਗੇ ਜਾਂ ਸਿਆਣਾ ਕਹੋਗੇ? ਪਰ ਇਹ ਕਮਲਿਆਂ ਦੀ ਤੁਸੀਂ ਹਾਮੀ ਭਰਦੇ ਹੋ, ਠੱਗਾਂ ਦੀ ਹਾਮੀ ਭਰਦੇ ਹੋ। ਕਿਉਂ?
ਕਿਉਂ ਭਰਦੇ ਹੋ? ਕਿਉਂਕਿ ਉਹਨਾਂ ਨੇ ਤੁਹਾਨੂੰ ਬੜਾ ਝਾਂਸਾ ਦਿੱਤਾ ਹੈ ਕਿ ਵੇਖੋ ਜੀ, ਮੈਂ ਅਖੰਡ ਪਾਠ ਕਰਦਾ, ਸੰਪਟ ਕਰਦਾ, ਆਹ ਕਰਦਾ, ਚੁਪਹਿਰਾ ਕਰਦਾ, ਤੇਰਾ ਲਾਭ ਹੋ ਜਾਏਗਾ। ਹੋਇਆ ਕਦੇ ਕਿਸੇ ਦਾ? ਜਿਹੜੇ ਕਹਿੰਦੇ ਨੇ ਉਹ ਏਜੰਟ ਹੋਣਗੇ। ਹਾਂ, ਬਾਣੀ ਨੂੰ ਸਮਝੋ, ਬਾਣੀ ਨੂੰ ਪੜ੍ਹੋ, ਤੁਹਾਡੇ ਮਨ ਦੇ ਅੰਦਰ ਸੰਤੁਸ਼ਟੀ ਬਣੇ, ਮਨ ਦੇ ਅੰਦਰੋਂ ਜਿਹੜੀਆਂ ਬੁਰੀਆਂ ਵਿਚਾਰਾਂ ਨਿਕਲਣ, ਤੁਹਾਡਾ ਸਟ੍ਰੈਸ, ਡਿਪਰੈਸ਼ਨ ਘਟੇ। ਇਹ ਹੈ ਗੁਰੂ ਨਾਨਕ ਦੀ sikhi। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।